ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੈ ਜੋ ਪਿਛਲੇ ਦਿਨੀਂ ਆਪਣੇ ਆਪ ਨੂੰ ਅਖਵਾਉਂਦੇ ਖਾਲਿਸਤਾਨੀ ਪੱਖੀ ਪੰਨੂ ਵੱਲੋਂ ਜੋ ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ ਤੇ ਉੱਚ ਸਿੱਖਿਆ ਪ੍ਰਾਪਤ ਡਾਕਟਰ ਭੀਮ ਰਾਓ ਅੰਬੇਡਕਰ ਦੇ ਖਿਲਾਫ ਜੋ ਉਸ ਪੰਨੂ ਵੱਲੋਂ ਅਪਸ਼ਬਦ ਕਹੇ ਗਏ ਸਨ, ਤੇ ਆਉਣ ਵਾਲੀ ਚੌਦਾਂ ਅਪ੍ਰੈਲ ਨੂੰ ਜਿੱਥੇ ਦੇਸ਼ ਵਿਦੇਸ਼ ਦੀ ਧਰਤੀ ਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਉਸ ਪੰਨੂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਆ ਕਿ ਚੌਦਾਂ ਤਰੀਕ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਜਿਹੜੇ ਆ ਤੋੜੇ ਜਾਣ। ਇੱਕ ਭਾਈਚਾਰੇ ਵਿੱਚ ਜੋ ਸਾਂਝ ਬਣੀ ਹੈ ਉਸ ਨੂੰ ਤੋੜਨ ਦੇ ਜਿਹੜੇ ਯਤਨ ਕੀਤੇ ਜਾ ਰਹੇ ਆ, ਜਿਸ ਕਰਕੇ ਲੋਕਾਂ ਵਿੱਚ ਗੁੱਸੇ ਦੀ ਲਹਿਰ ਦੇਖਣ ਨੂੰ ਮਿਲ ਰਹੀ ਆ। ਤੇ ਉਸ ਪੰਨੂ ਦੇ ਖਿਲਾਫ ਜਿੱਥੇ ਥਾਂ ਥਾਂ ਤੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ, ਉੱਥੇ ਜਗਰਾਉਂ ਦੇ ਵਿੱਚ ਵੀ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਤੇ ਉਸ ਪੰਨੂ ਨੂੰ ਸਾਡੇ ਕੋਲ ਜਗਰਾਉਂ ਦੇ ਸਮਾਜ ਸੇਵੀ ਆਗੂ ਕੁਲਵੰਤ ਸਿੰਘ ਤੇ ਸਫਾਈ ਸੇਵਕ ਯੂਨੀਅਨ ਦੇ ਜਿਹੜੇ ਪ੍ਰਧਾਨ ਆ, ਉਹ ਉਸ ਨੂੰ ਕੀ ਠੋਕਵਾਂ ਜਵਾਬ ਦਿੰਦੇ ਆ, ਤੁਸੀਂ ਵੀ ਸੁਣ ਲਵੋ।
ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ। ਭੀਮ ਰਾਓ ਅੰਬੇਦਕਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੱਲ੍ਹ ਤੁਸੀਂ ਸਾਰਿਆਂ ਨੇ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਦੇਖੀ ਆ, ਜਿਹਦੇ ਵਿੱਚ ਇੱਕ ਮੈਂ ਕਹਾਂ ਕੁੱਤਾ ਪੰਨੂ, ਗੰਦੀ ਨਾਲੀ ਦਾ ਕੀੜਾ ਕਿਸ ਤਰ੍ਹਾਂ ਭਾਰਤ ਦੇਸ਼ ਦੇ ਸ਼ਾਂਤਮਈ ਮਾਹੌਲ ਨੂੰ ਗੰਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਇੱਕ ਅਮਰੀਕਾ ਦੀ ਖੁੱਡ ਦੇ ਅੰਦਰ ਵੜ ਕੇ। ਮੈਂ ਉਹਨੂੰ ਦੱਸਣਾ ਚਾਹੁੰਦਾ ਵੀ ਤੂੰ ਚੌਦਾਂ ਤਰੀਕ ਨੂੰ ਬਾਬਾ ਸਾਹਿਬ ਦੇ ਬੁੱਤ ਤੋੜਨ ਦੀ ਗੱਲ ਕਰਦਾ, ਸਮਾਂ ਰੱਖ ਕੇ ਆ ਜਾ, ਭਾਵੇਂ ਤੂੰ ਆ ਜਾ, ਕਿਹਨੂੰ ਮਰਜ਼ੀ ਭੇਜ ਦੇ, ਆਊਂਗਾ ਤੇ ਲੱਤਾਂ ਤੇ, ਪਰ ਜਾਊਂਗਾ ਨਹੀਂ ਲੱਤਾਂ ਤੇ ਜਿਹੜਾ ਵੀ ਆ ਗਿਆ। ਇਸ ਕਰਕੇ ਕੱਲ੍ਹ ਆਪਾਂ ਜਗਰਾਉਂ ਦੇ ਅੰਦਰ ਇੱਕ ਸਵੇਰੇ ਸੱਤ ਵਜੇ ਰੋਸ ਪ੍ਰਦਰਸ਼ਨ ਰੱਖਿਆ। ਮੈਂ ਸਾਰੇ ਅੰਬੇਦਕਾਰੀਆਂ ਨੂੰ, ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ, ਸੰਵਿਧਾਨ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਠੀਕ ਸੱਤ ਵਜੇ ਨਗਰ ਕੌਂਸਲ ਦੇ ਬਾਹਰ ਕਮੇਟੀ ਪਾਰਕ ਦੇ ਅੰਦਰ ਪਹੁੰਚ ਕੇ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਤਾਂ ਜੋ ਆਪਾਂ ਇਸ ਕੁੱਤੇ ਪੰਨੂ ਦੇ ਖਿਲਾਫ ਰੋਸ ਪ੍ਰਦਰਸ਼ਨ ਕਰੀਏ। ਤੇ ਮੈਂ ਜਿਹੜੇ ਉੱਥੇ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਸਾਡਾ ਭਾਈਚਾਰਾ ਰਹਿੰਦਾ ਆ, ਤੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਨੂੰ ਪਤਾ ਇਹ ਨਾਲ ਆਸੇ-ਪਾਸੇ ਆਪਦੇ ਕੁੱਤੇ ਕੁਛ ਹੋਰ ਲੈ ਕੇ ਚੱਲਦਾ ਆ, ਸੋ ਜਿੱਥੇ ਮਿਲਦਾ ਤੇ ਇਹਨੂੰ ਦੱਸ ਦਿਓ ਵੀ ਜਿਹੜਾ ਸਮਾਜ ਆ, ਬਾਬਾ ਸਾਹਿਬ ਦੇ ਬੱਚੇ ਆ, ਤੇ ਉਹ ਕੀ ਸੋਚ ਆ ਉਹਨਾਂ ਦੀ, ਕੀ ਰੱਖਦੇ ਨੇ। ਤੂੰ ਤਾਂ ਬਾਬਾ ਸਾਹਿਬ ਦੀ ਜੁੱਤੀ ਦੀ ਰੀਸ ਵੀ ਨਹੀਂ ਕਰ ਸਕਦਾ। ਸੋ ਇਸ ਕਰਕੇ ਤੇਰੇ ਵੈਸੇ ਹਾਥੀ ਨੂੰ ਕੁੱਤੇ ਭੌਂਕਦੇ ਹੁੰਦੇ ਆ ਤੇ ਕੋਈ ਬੜਾ ਫਰਕ ਨਹੀਂ ਪੈਣਾ ਤੇਰੇ ਭੌਂਕਣ ਨਾਲ। ਤੇ ਪਰ ਜਿਹੜੀ ਤੂੰ ਮਨ 'ਚ ਕਿਤੇ ਵਹਿਮ ਪਾਲੀ ਫਿਰਦਾ, ਜਿਹੜੇ ਬੁੱਤ ਬੁੱਤ ਤੋੜਨ ਵਾਲਾ, ਇਹ ਤੂੰ ਵਹਿਮ ਕੱਢ ਦੇ। ਇਸ ਕਰਕੇ ਵੀ ਜੇ ਤੇਰੇ ਦਿਲ 'ਚ ਭੁਲੇਖਾ ਹੋਵੇ, ਕਦੋਂ ਮਰਜ਼ੀ ਦੱਸ ਕੇ ਆ ਜੀ। ਸਵਾਦ ਤਾਂ ਫੇਰ ਹੁੰਦਾ। ਗੁਰੂ ਸਾਹਿਬ ਦਾ ਹੀ ਉਪਦੇਸ਼ ਸੀਗਾ। ਗੁਰੂ ਸਾਹਿਬ ਤਾਂ ਜਦੋਂ ਕਿਲ੍ਹੇ 'ਚੋਂ ਵੀ ਨਿਕਲੇ ਸੀਗੇ, ਤੁਹਾਨੂੰ ਪਤਾ ਵੀ ਤਾੜੀ ਮਾਰ ਕੇ ਨਿਕਲੇ ਸੀ। ਤੇ ਇਸ ਕਰਕੇ ਗੱਲਾਂ ਤੂੰ ਖਾਲਸਾ ਦੀਆਂ ਕਰਦਾ, ਪਰ ਤੇਰਾ ਭੇਸ ਦੇਖ ਲੈ ਪਹਿਲਾਂ ਆਪਦਾ। ਜੇ ਖਾਲਸਾ ਦੇ ਕਰਨਾ, ਖਾਲਸਾ ਨਹੀਂ ਭੇਸ ਵੀ ਚਾਹੀਦਾ ਆ, ਗੁਰੂ ਦਾ ਸਿੱਖ ਵਾਲਾ ਭੇਸ ਧਾਰ ਲਾ। ਇਸ ਕਰਕੇ ਤੇਰੇ ਅੰਦਰ ਦਾ ਜਿਹੜਾ ਸ਼ੈਤਾਨ ਆ, ਉਹ ਹੁਣ ਲੋਕਾਂ ਨੂੰ ਪਤਾ ਜਾਗ ਚੁੱਕਿਆ, ਲੋਕਾਂ ਨੂੰ ਪਤਾ ਲੱਗ ਚੁੱਕਿਆ ਵੀ ਕਿਸ ਤਰ੍ਹਾਂ ਤੂੰ ਖਾਲਿਸਤਾਨ ਦੇ ਨਾਮ ਤੇ ਲੋਕਾਂ ਨੂੰ ਭੜਕਾਉਣਾ ਆ, ਕਿੱਦਾਂ ਪੈਸੇ ਇਕੱਠੇ ਕਰਦਾ ਆ। ਹੁਣ ਤੇਰੀ ਡਫਲੀ ਆ ਜਿਹੜੀ ਜਦੋਂ ਬੰਦ ਹੋ ਜਾਂਦੀ ਵੱਜਣੀ, ਤੂੰ ਕੋਈ ਨਵੀਂ ਸ਼ੋਸ਼ਾ ਛੱਡ ਦਿੰਦਾ ਆ। ਹੁਣ ਤੂੰ ਜਿਹੜਾ ਬਾਬਾ ਸਾਹਿਬ ਬਾਰੇ ਸ਼ੋਸ਼ਾ ਛੱਡਤਾ, ਤੇ ਇਸ ਕਰਕੇ ਇਹਦਾ ਤੈਨੂੰ ਖਮਿਆਜਾ ਭੁਗਤਣਾ ਪੈਣਾ ਆ, ਕਿਉਂਕਿ ਬਾਬਾ ਸਾਹਿਬ ਦੇ ਜਿਹੜੇ ਬੱਚੇ ਆ, ਜੇ ਬਾਬਾ ਸਾਹਿਬ ਕਰ ਅੱਜ ਤੱਕ ਕਿਸੇ ਨੇ ਕੁਛ ਗਲਤ ਕਿਹਾ ਤਾਂ ਉਹਨਾਂ ਨੇ ਬਖਸ਼ਿਆ ਨਹੀਂ। ਤੈਨੂੰ ਵੀ ਇਹ ਨਾ ਤੇਰੀ ਮਾਫੀ ਯੋਗ ਗਲਤੀ ਆ, ਤੇਰੀ ਨਾ ਬਖਸ਼ਣ ਯੋਗ ਗਲਤੀ ਆ। ਇਸ ਕਰਕੇ ਤੂੰ ਇਹਦਾ ਖਮਿਆਜਾ ਭੁਗਤਣ ਲਈ ਤਿਆਰ ਰਹਿ। ਬਾਕੀ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ, ਕੱਲ੍ਹ ਠੀਕ ਸੱਤ ਵਜੇ ਨਗਰ ਕੌਂਸਲ ਜਗਰਾਉਂ ਕਮੇਟੀ ਦੇ ਬਾਹਰ ਪਹੁੰਚ ਕੇ ਆਪਾਂ ਸਾਰੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਇਸ ਕੁੱਤੇ ਪੰਨੂ ਦੇ ਜੁੱਤੀਆਂ ਮਾਰਨੀਆਂ ਆ, ਤੇ ਜੁੱਤੀਆਂ ਮਾਰਨ ਵਿੱਚ ਆਪਦਾ ਬਣਦਾ ਯੋਗਦਾਨ ਜ਼ਰੂਰ ਪਾਇਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਅਰੁਣ ਗਿੱਲ, ਜ਼ਿਲ੍ਹਾ ਪ੍ਰਧਾਨ ਸਫਾਈ ਸੇਵਕ ਯੂਨੀਅਨ ਪੰਜਾਬ। ਮੈਂ ਇਸ ਪੰਨੂ ਨੂੰ ਦੱਸਣਾ ਚਾਹੁੰਦਾ ਵੀ ਤੂੰ ਜਿੱਥੇ ਜਿਹੜੀ ਵੀ ਬਿੱਲ ਦੇ ਵਿੱਚ ਲੁਕਿਆ ਹੋਇਆ, ਸਾਡੇ ਦਲਿਤ ਸਮਾਜ ਦੇ ਸਾਹਮਣੇ ਆ ਕੇ ਗੱਲ ਕਰ ਜਿਹੜੀ ਵੀ ਤੂੰ ਕਰਨੀ ਚਾਹੁੰਦਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬਾਰੇ। ਤੂੰ ਤੈਨੂੰ ਇਸ ਬਾਰੇ ਪਤਾ ਨਹੀਂ ਹੈ ਪੰਨੂ, ਜੇਕਰ ਸਾਡਾ ਸਮਾਜ ਤੇਰੇ ਮਗਰ ਪੈ ਗਿਆ ਨਾ, ਤਾਂ ਤੈਨੂੰ ਕਿਤੇ ਪਾਸੇ ਵੀ ਕੋਈ ਬਿੱਲ ਲੱਭਣੀ ਨਹੀਂ ਲੁਕਣ ਵਾਸਤੇ। ਜਿਹੜੀ ਤੂੰ ਇਹ ਕੱਲ ਵੀਡੀਓ ਦੇ ਵਿੱਚ ਅਸੀਂ ਦੇਖਿਆ, ਜਿਹੜੀ ਤੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬਾਰੇ ਜਿਹੜੀ ਗਲਤ ਸ਼ਬਦਾਵਲੀ ਵਰਤੀ ਆ, ਇਸ ਦਾ ਹਰਜਾਨਾ ਭੁਗਤਣ ਲਈ ਤਿਆਰ ਰਹਿ। ਇਸ ਅਸੀਂ ਮੈਂ ਸਮੂਹ ਪੰਜਾਬ ਵਾਸੀਆਂ ਨੂੰ, ਅੰਬੇਡਕਰ ਵਾਸੀਆਂ ਨੂੰ ਅਪੀਲ ਕਰਦਾ ਵੀ ਕੱਲ ਅਸੀਂ ਸਵੇਰੇ ਸੱਤ ਵਜੇ ਦਿਨ ਵੀਰਵਾਰ ਮਿਤੀ ਤਿੰਨ ਚਾਰ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਸਵੇਰੇ ਸੱਤ ਵਜੇ ਅਸੀਂ ਇਹ ਇਸ ਕੁੱਤੇ ਪੰਨੂ ਦੇ ਖਿਲਾਫ ਰੋਹ ਰੋਸ ਪ੍ਰਗਟ ਜਿਹੜਾ ਰਾਣੀ ਝਾਂਸੀ ਚੌਂਕ ਵਿਖੇ ਰੱਖਿਆ। ਉਸ ਦੇ ਵਿੱਚ ਜਿੰਨੇ ਵੀ ਅੰਬੇਦਕਰਵਾਦੀ ਆ, ਸਮੂਹ ਬਲਮੀ ਬਾਲਮੀਕ ਭਾਈਚਾਰਾ ਸਮੂਹ, ਜਿੰਨੇ ਵੀ ਇਹ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਇਸ ਕੁੱਤੇ ਆਪਣੇ ਪੰਨੂ ਦੇ ਖਿਲਾਫ ਜਿਹੜਾ ਰੱਜ ਕੇ ਰੋਸ ਪ੍ਰਗਟ ਕੀਤਾ ਜਾਵੇ।